ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube ਨੰਬਰਦਾਰ ਬਲੌਗ ਚੈਨਲ ਦੇ ਉੱਪਰ। ਤੇ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਛੋਟੀ ਜਿਹੀ ਟਰੇਸ ਪੇਪਰ ਦੀ। ਜੇ ਕਿਸੇ ਵੀ ਭੈਣ ਨੇ ਟਰੇਸ ਪੇਪਰ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ, ਆਪਾਂ ਨੂੰ ਆਰਡਰ ਦੇ ਸਕਦੇ ਹੋ ਟਰੇਸ ਪੇਪਰ ਦਾ। ਤੇ ਆਪਾਂ ਖੁਦ ਟਰੇਸ ਪੇਪਰ ਤੁਹਾਨੂੰ ਖੁਦ ਰੈਡੀ ਕਰਕੇ ਦੇਵਾਂਗੇ, ਤੁਹਾਨੂੰ ਨੈਕ ਤੇ ਡਿਜ਼ਾਈਨ, ਬਾਜੂ ਤੇ ਤੇ ਬਾਟਮ ਦਾ ਡਿਜ਼ਾਈਨ, ਠੀਕ ਹੈ ਨਾ ਜੀ। ਇਹ ਵਾਲਾ ਤੁਹਾਨੂੰ ਪਊਗਾ 120 ਰੁਪਈਆਂ ਦਾ। ਜੇ ਅਦਰਵਾਈਜ਼ ਤੁਸੀਂ ਘੇਰੇ ਦਾ ਡਿਜ਼ਾਈਨ ਕਰਾਉਂਦੇ ਹੋ, ਹੈਵੀ ਡਿਜ਼ਾਈਨ ਕਰਾਉਂਦੇ ਹੋ, ਤਾਂ ਤੁਹਾਨੂੰ 150 ਤੱਕ ਡਿਜ਼ਾਈਨ ਜਿਹੜੇ ਪੈ ਜਾਣਗੇ, ਮਿਲ ਜਾਣਗੇ, ਠੀਕ ਹੈ ਜੀ। ਤੁਸੀਂ ਕੋਈ ਵੀ ਆਪਣੇ ਕੋਲ ਡਿਜ਼ਾਈਨ ਭੇਜ ਸਕਦੇ ਹੋ। ਜਿਹੜਾ ਕੁਝ ਜ਼ਿਆਦਾ ਹੈਵੀ ਡਿਜ਼ਾਈਨ ਹੈਗਾ, ਉਹਦਾ ਪ੍ਰਾਈਜ਼ ਆਪਾਂ ਤੁਹਾਨੂੰ ਅਲੱਗ ਤੋਂ ਦੱਸਾਂਗੇ। ਜਿਹੜੇ ਆਪਾਂ ਆਪਣੇ ਕੋਲ ਡਿਜ਼ਾਈਨ ਜਿੰਨੇ ਵੀ ਆਪਾਂ YouTube ਤੇ ਵੀਡੀਓ ਨੀਡਲ ਥ੍ਰੈਡ ਵਰਕ ਵਾਲੇ ਦੀ ਪਾਈਆਂ ਹੁੰਦੀਆਂ ਨੇਗੀਆਂ, ਉਹਨਾਂ ਦਾ ਪ੍ਰਾਈਜ਼ ਆਪਾਂ ਤੁਹਾਨੂੰ ਦੱਸਾਂਗੇ ਕਿ 120, 100, 150 ਤੱਕ ਜਿਹੜੇ ਹੈਗੇ ਨੇ ਤੁਹਾਨੂੰ ਟਰੇਸ ਪੇਪਰ ਮਿਲਣਗੇ। ਤੁਸੀਂ ਸਾਨੂੰ ਡਿਜ਼ਾਈਨ ਭੇਜ ਕੇ ਆਰਡਰ ਦੇ ਸਕਦੇ ਹੋ। ਘੱਟੋ ਘੱਟ ਤੁਹਾਨੂੰ ਪੰਜ ਡਿਜ਼ਾਈਨਾਂ ਦਾ ਆਰਡਰ ਦੇਣਾ ਪਊਗਾ, ਕਿਉਂਕਿ ਜੀ ਕੋਰੀਅਰ ਦਾ। 5 ਤੋਂ 10 ਪੀਸਾਂ ਦੇ ਆਰਡਰ ਤੁਸੀਂ ਟਰੇਸ ਪੇਪਰ ਦੇ ਸਾਨੂੰ ਦੇ ਸਕਦੇ ਹੋ। ਡਿਜ਼ਾਈਨ ਤੁਸੀਂ ਖੁਦ ਭੇਜ ਕੇ ਸਾਨੂੰ ਦੱਸ ਸਕਦੇ ਹੋ। ਇੱਕ ਹਫ਼ਤੇ ਦਾ ਟਾਈਮ ਰਹੂਗਾ ਜੀ। ਜੇ ਤੁਸੀਂ ਸਾਨੂੰ ਪੰਜ ਡਿਜ਼ਾਈਨਾਂ ਦੇ ਆਰਡਰ ਦੇਣੇ ਹੋ ਤਾਂ ਤੁਸੀਂ ਉਹਦੇ ਵਾਸਤੇ ਇੱਕ ਹਫ਼ਤੇ ਦਾ ਟਾਈਮ ਜੋ ਤੁਹਾਥੋਂ ਅਸੀਂ ਲਵਾਂਗੇ। ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਅਸੀਂ ਡਿਜ਼ਾਈਨ ਰੈਡੀ ਕਰਕੇ ਦੇ ਦਾਂਗੇ। ਤੁਸੀਂ ਸਾਨੂੰ ਡਿਜ਼ਾਈਨ ਭੇਜ ਸਕਦੇ। ਤੁਸੀਂ ਆਪਣੀ ਨੀਡਲ ਥ੍ਰੈਡ ਵਰਕ ਵਾਲੀਆਂ ਪਿਛਲੀਆਂ ਵੀਡੀਓ ਦੇਖ ਕੇ ਆਪਾਂ ਨੂੰ ਸਕਰੀਨਸ਼ਾਟ ਭੇਜ ਕੇ ਆਪਾਂ ਨੂੰ ਆਰਡਰ ਦੇ ਸਕਦੇ ਹੋ। ਆਪਾਂ ਟਰੇਸ ਪੇਪਰ ਤਿਆਰ ਕਰ ਦਾਂਗੇ ਜੀ। ਤੁਸੀਂ ਆਪਣੀਆਂ ਸਾਰੀਆਂ ਵੀਡੀਓ ਦੇਖ ਸਕਦੇ ਹੋ ਨੀਡਲ ਥ੍ਰੈਡ ਵਰਕ ਵਾਲੀਆਂ, ਜੋ ਕਿ ਆਪਾਂ ਤੁਹਾਨੂੰ ਟਰੇਸ ਪੇਪਰ ਦਾ ਪ੍ਰਾਈਜ਼ ਦੱਸਿਆ, ਉਹ ਆਪਣੀਆਂ ਵੀਡੀਓ ਦੇ ਡਿਜ਼ਾਈਨ ਜਿਹੜੇ ਪਾਏ ਹੋਏ ਨੇ ਉਹਨਾਂ ਦਾ ਪ੍ਰਾਈਜ਼ ਦੱਸਿਆ। ਬਾਕੀ ਤੁਸੀਂ ਪ੍ਰਾਈਜ਼ ਹੋਰ ਪੁੱਛ ਸਕਦੇ ਹੋ ਜੋ ਡਿਜ਼ਾਈਨ ਤੁਸੀਂ ਭੇਜੋਗੇ। ਸਤਿ ਸ਼੍ਰੀ ਅਕਾਲ ਜੀ।